ਲਓ ਜੀ ਬਾਈ ਜੀ, Longowal Bakra Mandi ਚ ਆਏ ਹੋਇਆਂਗੇ। ਪਹਿਲਾਂ ਤਾਂ ਤੁਹਾਨੂੰ ਇਕੱਠ ਦਿਖਾ ਦਈਏ। 3, 13 ਤੇ 26 ਤਰੀਕ ਦੀ ਮੰਡੀ ਹੁੰਦੀ ਹੈ ਬਾਈ ਜੀ, ਇਕੱਠ ਬਹੁਤ ਹੈਗਾ। ਜੇ ਜਾਨਵਰਾਂ ਦੀ ਗੱਲਬਾਤ ਕਰੀਏ ਬਾਈ ਜੀ, ਹਰੇਕ ਤਰ੍ਹਾਂ ਦਾ ਜਾਨਵਰ ਜਿਹੜਾ ਅੱਜ ਦੀ ਮੰਡੀ ਦੇ ਵਿੱਚ ਆਇਆ ਹੋਇਆ ਹੈਗਾ, ਪਰ ਜ਼ਿਆਦਾ ਜੇ ਗੱਲਬਾਤ ਕਰੀਏ ਤਾਂ ਪੱਠਾਂ ਤੇ ਬੱਕਰੇ ਆਏ ਹੋਏ ਨੇ ਬੱਚੇ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਰੇਟ ਵੀ ਬੱਚਿਆਂ ਦੇ ਕੀ ਰੇਟ ਨੇ, 2 ਮਹੀਨੇ, 2.5 ਮਹੀਨੇ, 3 ਮਹੀਨੇ ਹਨਾ, ਸਾਰਿਆਂ ਦੀ ਗੱਲਬਾਤ ਕਰਾਂਗੇ ਵੀ ਬਣੇ ਰਹੋ ਵੀਡੀਓ ਦੇ ਵਿੱਚ ਤੇ ਤੁਹਾਨੂੰ ਦਿਖਾਉਣਾ ਹੈਗੇ ਆਪਾਂ ਨਾ। ਤੇ ਪਹਿਲਾਂ ਇੱਥੋਂ ਸ਼ੁਰੂ ਕਰ ਦਿਆਂਗੇ। ਆਪਣੇ ਨਹੀਂ ਹੈ। ਕੀ ਹਾਲ ਨੇ ਜੀ?
ਵਧੀਆ ਜੀ ਵਧੀਆ।
ਕਿੱਥੋਂ ਆਏ ਹੋ?
ਅਸੀਂ ਆਏ ਜੀ ਗੁਰਨਿਆਂ ਤੋਂ, ਬੁਢਲਾਡੇ ਲਾਗੇ।
ਗੁਰਨਿਆਂ ਤੋਂ। ਦੇਖ ਆਇਆ ਲੈ ਵੀ ਗੁਰਨਿਆਂ ਤੋਂ ਆਏ ਨੇ। ਕੀ ਕੀ ਨੇ ਇਹ?
ਇਹ ਤਾਂ ਬੱਕਰਾ ਦਾ ਪੱਠ ਬੱਕਰਾ ਮੇਰਾ ਕੱਲਾ।
ਇਹ ਬੱਕਰਾ, ਉਹ ਪੱਠ ਕਿਹਦੀ ਆ?
ਉਹ ਬਾਈ ਦੀ।
ਪੱਠ ਉਹ ਬਾਈ ਦੀ ਆ। ਇਹ ਕਿੰਨੇ ਮਹੀਨੇ ਦਾ ਹੋ ਗਿਆ ਇਹ?
ਇਹ ਹੋ ਗਿਆ 3 ਮਹੀਨਿਆਂ ਦਾ।
3 ਮਹੀਨਿਆਂ ਦਾ ਬੱਕਰਾ ਹੈਗਾ।
ਬੱਕਰਾ ਜੀ।
ਕੀ ਮੰਗਿਆ ਇਹਦਾ?
ਇਹਦਾ 13,000।
3 ਮਹੀਨੇ ਦਾ ਬਾਈ 13,000 ਰੁਪਏ ਮੰਗਿਆ ਬੱਕਰਾ, ਦੇਖ ਸਕਦੇ ਤੁਸੀਂ ਹਨਾ। ਠੀਕ ਹੈ ਜੀ। ਪੱਠ ਕਿੰਨਾ ਦੀ ਆ? ਆਪਣੀ ਹੈ ਜੀ? ਇਹ ਕਿੰਨੇ ਟਾਈਮ ਦੀ ਪੱਠ ਹੋ ਗਈ ਜੀ?
3 ਕੁ ਮਹੀਨੇ ਦੀ ਹੈ ਬਈ।
ਲੈ ਵੀ 3 ਕੁ ਮਹੀਨਿਆਂ ਦੀ ਪੱਠ ਆ ਗਈ। ਕੀ ਮੰਗਿਆ ਜੀ ਇਹਦਾ?
ਇਹਦਾ 8,000 ਮੰਗਦੇ ਬਈ।
ਲੈ ਵੀ 8,000 ਰੁਪਏ ਮੰਗਿਆ ਹੈਗਾ ਨਾ ਪੱਠ ਦਾ, ਦੇਖ ਸਕਦੇ ਹੋਗੇ। ਤੇ ਸੋਹਣੀ ਆ ਬਈ ਪੱਠ। ਬਾਕੀ ਬਈ ਦਿਖਾਵਾਂਗੇ ਤੁਹਾਨੂੰ ਕੀ ਕੁਛ ਆਇਆ ਹੋਇਆ ਮੰਡੀ ਦੇ ਵਿੱਚ, ਦੇਖ ਸਕਦੇ ਹੋ ਬਈ ਬੱਚੇ ਬਹੁਤ ਆਏ ਹੋਏ ਨੇ। ਲੈ ਵੀ ਆ ਮੁੰਡਾ ਆਇਆਗਾ 3 ਬੱਚੇ ਲੈ ਕੇ, ਗੱਲਬਾਤ ਕਰ ਦਿਆਂਗੇ। ਕੀ ਹਾਲ ਨੇ ਬਾਈ?
ਵਧੀਆ।
ਕਿੱਥੋਂ ਆਇਆ?
ਢੱਡਰੀਆਂ ਤੋਂ।
ਢੱਡਰੀਆਂ ਤੋਂ। ਲੈ ਵੀ ਢੱਡਰੀਆਂ ਤੋਂ ਆਇਆ ਬਾਈ। ਇਹ ਕੀ ਹੈਗਾ?
ਬੱਕਰਾ ਹੈ।
ਇਹ ਬੱਕਰਾ। ਲੈ ਵੀ ਆ ਬੱਕਰਾ ਹੈਗਾ ਗੁਲਾਬੀ ਚਮੜੀ ਦੇ ਵਿੱਚ। ਗੇੜਾ ਦੇਈ। ਖੱਸੀ ਆ ਗਾਂਡੂ ਆ? ਆਂਡੂ ਹੀ ਆ ਬਈ ਹਨਾ। ਕਿੰਨੇ ਮਹੀਨੇ ਦਾ ਹੋ ਗਿਆ ਇਹ?
5 ਮਹੀਨੇ ਦਾ।
5 ਮਹੀਨੇ ਦਾ। ਕਰੀ ਮੂੰਹ ਨਾ, ਇਹ ਵੀ ਮੂੰਹ ਦਿਖਾ ਦਿਓ ਤੁਹਾਨੂੰ ਪਿਆਰ ਨਾਲ, ਪਿਆਰ ਨਾਲ। ਲੈ ਵੀ ਦੇਖ ਸਕਦਾ। ਕੀ ਮੰਗਿਆ ਬਾਈ?
15,000 ਰੁਪਏ।
15,000 ਰੁਪਇਆ। ਲੈ 15,000 ਰੁਪਇਆ ਮੰਗਿਆ ਗਾ। ਆਇਆ ਆਹਾ ਇਹ ਕੀ ਆ?
ਆਹੀ ਬੱਕਰਾ।
ਇਹ ਵੀ ਬੱਕਰਾ। ਇਹ ਕਿੰਨੇ ਮਹੀਨੇ ਦਾ ਹੋ ਗਿਆ? ਅੱਗੇ ਲਿਆ, ਅੱਗੇ ਲਿਆ।
ਆ
ਕਿੰਨੇ ਮਹੀਨੇ ਦਾ ਹੋ ਗਿਆ ਇਹ?
ਆਹੀ 5 ਮਹੀਨੇ ਦਾ ਹੀ ਹੈ।
ਇਹ ਵੀ 5 ਮਹੀਨਿਆਂ ਦਾ। ਕਰੀ ਅੱਗੇ ਗੇੜਾ ਦਵਾ ਮਾੜਾ ਜਿਹਾ। ਇਹ ਵੀ 5 ਮਹੀਨਿਆਂ ਦਾ ਬਈ ਬੱਚਾ, ਦੇਖ ਸਕਦੇ ਬਈ ਸੋਹਣਾ ਹਨਾ, ਕੰਨ ਕੁੰਨ ਵਧੀਆ ਨੇ ਬਈ, ਗੁਲਾਬੀ ਚਮੜੀ ਦੇ ਵਿੱਚ ਆ, ਦੇਖ ਸਕਦੇ ਹੋਗੇ। ਇਹਦੇ ਕਿੰਨੇ ਰੁਪਏ ਮੰਗੇ ਨੇ?
ਇਹ 15,000 ਹੀ।
ਇਹਦਾ ਵੀ 15,000 ਰੁਪਇਆ। ਤੇ ਆਹ ਬੱਕਰਾ ਇਹ ਕਿੰਨੇ ਟਾਈਮ ਦਾ ਹੋ ਗਿਆ?
ਆਹ ਆਪਣੇ। ਆ 10 ਮਹੀਨੇ ਦਾ।
ਇਹ 10 ਮਹੀਨਿਆਂ ਦਾ, ਇਹ ਦੁੱਗਣਾ ਹੋ ਗਿਆ। ਠੀਕ ਆ ਜੀ। 30,000 ਦਾ ਫਿਰ ਇਹ?
ਹਾਂਜੀ, 25,000 ਰੁਪਏ ਮੰਗ।
25,000 ਰੁਪਏ ਮੰਗਿਆ ਫਿਰ ਠੀਕ ਆ, ਮਾਂਗਦੇ ਦੁੱਗਣਾ ਉਹ ਤਾਂ ਬਈ।
20 ਦਾ ਦੇ ਦਾਂ।
ਲੈ ਵੀ ਇਹਦਾ 25,000 ਰੁਪਏ ਮੰਗਿਆ।
ਹਾਂਜੀ,
ਇਹਦਾ ਬਾਹਲਾ ਮੰਗ ਰਿਹਾ ਯਾਰ।
20 ਦਾ ਦੇ ਦਾਂਗੇ।
20 ਦਾ ਦੇ ਦੇਗਾ? 5 ਘੱਟ ਗਿਆ। ਲੈ ਵੀ ਬਾਈ ਕਹਿੰਦਾ 20,000 ਦਾ ਦੇ ਦਾਂਗੇ। ਕਿਵੇਂ ਆ ਇਹ ਦੰਦ ਦੁੰਦ ਕਿਵੇਂ ਆ? ਖੀਰਾ ਗਾ?
ਹਾਂਜੀ।
ਲੈ ਵੀ ਖੀਰਾ ਬੱਚਾ ਹੈਗਾ ਬਾਈ, ਦੇਖ ਸਕਦਾ। ਬਾਈ ਕਹਿੰਦਾ 20,000 ਰੁਪਏ ਦਾ ਦੇ ਦਾਂਗੇ, 25 ਮੰਗਿਆ ਸੀ। ਬਸ ਬਸ ਰਹਿਣ ਦੇ, ਰਹਿਣ ਦੇ। ਦੇਖ ਸਕਦੇ ਹੋ ਬਾਈ।
ਠੀਕ ਆ ਬਾਈ ਮਿੱਤਰਾ, ਧੰਨਵਾਦ ਬਾਈ। ਆਜੋ ਅੱਗੇ ਚੱਲਦੇ ਆਂਗੇ ਬਾਈ। ਲੈ ਵੀ ਦੇਖ ਸਕਦੇ ਹੋਗੇ ਤੇ ਬੱਚੇ ਦਿਖਾ ਰਹੇ ਹਾਂ ਤੁਹਾਨੂੰ। ਚਲੋ ਅੱਗੇ ਚੱਲਦੇ। ਲੈ ਵੀ ਆਜੋ ਮਿੱਤਰੋ, ਹੋਰ ਬੱਚੇ ਦਿਖਾਉਣਾ ਤੁਹਾਨੂੰ ਵਧੀਆ ਕੁਆਲਿਟੀ ਦੇ ਵਿੱਚ। ਬਾਈ ਜੀ ਕੀ ਹਾਲ ਚਾਲ ਨੇ?
ਠੀਕ ਠਾਕ ਵੀਰ ਜੀ।
ਕਿੱਥੋਂ ਆਏ ਹੋ?
ਅਸੀਂ ਭਵਾਨੀਗੜ੍ਹ ਤੋਂ, ਪਿੰਡ ਰਾਮਪੁਰਾ ਜੀ।
ਭਵਾਨੀਗੜ੍ਹ ਤੋਂ। ਲੈ ਵੀ ਆ ਬੱਚਾ ਦੇਖੋ, ਕੀ ਬੱਕਰਾ ਹੀ ਇਹ?
ਇਹ ਬੱਕਰਾ ਜੀ।
ਲੈ ਜੀ ਬੱਕਰਾ ਹੈਗਾ, ਕੁਆਲਿਟੀ ਤੁਹਾਡੇ ਸਾਹਮਣੇ ਹੈ ਜੀ। ਕਿੰਨੇ ਮਹੀਨੇ ਦਾ ਹੋ ਗਿਆ ਜੀ ਇਹ?
ਇਹ ਹੈਗਾ ਜੀ 4 4 4.5 ਮਹੀਨੇ ਦਾ ਬੱਚਾ।
4 4.5। ਲੈ ਵੀ 4 4.5 ਮਹੀਨੇ ਦਾ ਬਾਈ।
ਹਾਂਜੀ।
ਕੰਨ ਕੁੰਨ ਦੇਖ ਸਕਦੇ ਹੋ। ਕੀ ਮੰਗਿਆ ਜੀ ਇਹਦਾ?
ਇਹਦਾ 11,000 ਰੁਪਇਆ ਮੰਗਦੇ ਬੱਚੇ ਦੇ।
ਲੈ ਵੀ 11,000 ਰੁਪਏ ਮੰਗਦਾ ਕਿਤੇ। ਠੀਕ ਆ, ਲੱਗਿਆ ਕੁਛ?
ਹਾਂਜੀ, ਲੱਗੀ ਜਾਂਦਾ।
ਲੱਗੀ ਜਾਂਦਾ।
ਹਾਂਜੀ ਹਾਂਜੀ।
ilti Lana dhuri ਜੀ। ਹਾਂ ਜੀ, ਧੰਨਵਾਦ ਧੰਨਵਾਦ ਜੀ। ਅਗਲਾ ਫੜਿਓ ਜੀ। ਲੈ ਵੀ ਖੜ ਜਾਓ ਹੁਣ 1 ਮਿੰਟ ਜੀ, 1 ਮਿੰਟ ਖੜ ਜਾਓ ਬਸ ਹੁਣ।
ਨਾ ਇੱਕ
ਲੈ ਵੀ ਲਿਆਓ ਜੀ। ਇਹ ਕਿਵੇਂ ਹੈ ਜੀ?
ਇਹ ਖੀਰਾ ਜੀ ਬੱਚਾ, 7 ਕੁ ਮਹੀਨੇ ਦਾ ਜੀ।
7 ਕੁ ਮਹੀਨੇ ਦਾ। ਲੈ ਵੀ 7 ਕੁ ਮਹੀਨੇ ਦਾ ਬੱਚਾ ਹੈਗਾ।
ਹਾਂਜੀ ਹਾਂਜੀ।
ਕੀ ਮੰਗਿਆ ਜੀ ਇਹਦਾ?
ਇਹਦਾ ਮੰਗਦਾ 16,000 ਰੁਪਏ ਜੀ।
ਲੈ ਵੀ 16,000 ਰੁਪਇਆ ਮੰਗਦੇ ਨੇ ਇਹਦਾ। ਠੀਕ ਹੈ ਜੀ। ਲੈ ਵੀ ਚਿੱਟੀ ਅੱਖਾਂ ਦੇ ਵਿੱਚ ਆ ਬਾਈ, ਬਾਕੀ ਤੁਹਾਡੇ ਸਾਹਮਣੇ ਵੀ ਖੀਰਾ ਬੱਚਾ ਨਾ।
ਖੀਰਾ ਬੱਚਾ ਜੀ, 7 ਮਹੀਨੇ ਦਾ ਇਹ।
ਕਰ ਲੋ ਅੱਗੇ ਬਾਈ, ਹੋਰ ਦਿਖਾਓ।
ਹਾਂਜੀ ਹਾਂਜੀ।
ਉਹ ਆ ਰਿਹਾ ਉਹ ਕਿਵੇਂ ਆ? ਇਹ ਬੱਕਰੇ ਨੇ ਸਾਰੇ?
ਹਾਂ ਜੀ, ਬੱਕਰੇ ਵੀ ਨੇ, ਪੱਠਾ ਵੀ ਨੇ ਜੀ।
ਬੱਚੇ ਬੱਚੇ ਕੱਲੇ ਬੱਚੇ ਦਿਖਾਓ, ਕੱਲੇ ਬੱਚੇ ਬੱਚੇ। ਇਹ ਕਿਵੇਂ ਆ ਜੀ?
ਇਹ ਹੈਗੀ ਜੀ 2.5-3 ਕੁ ਮਹੀਨੇ ਦੀ ਪੱਠ ਜੀ।
3 ਕੁ ਮਹੀਨੇ ਦੀ ਪੱਠਾ।
ਹਾਂਜੀ ਹਾਂਜੀ।
ਕੀ ਮੰਗੇ ਇਹਦਾ?
ਇਹਦਾ 7000 ਰੁਪਇਆ ਮੰਗਦਾ ਜੀ।
ਲੈ ਵੀ 7000 ਰੁਪਇਆ ਮੰਗਿਆ ਇਹਦਾ।
ਹਾਂਜੀ।
ਹੋਰ ਜੀ ਕੋ ਬੈਠੇ ਹੋ ਕਿਵੇਂ ਆ?
ਆਹ ਛੇਲੀ ਹੈ, ਇਹ ਵੀ ਪੱਠ ਹੈ ਜੀ।
ਇਹ ਵੀ ਪੱਠਾ। ਇਹ ਕਿੰਨੇ ਮਹੀਨੇ ਦੀ ਹੋ ਗਈ?
ਇਹ ਵੀ 5 ਕੁ ਮਹੀਨੇ ਦੀ ਹੈ ਜੀ।
ਲੈ ਵੀ 5 ਕੁ ਮਹੀਨੇ ਦੀ ਆ ਬਈ। ਕੰਨ ਕੁੰਨ ਤੁਸੀਂ ਦੇਖ ਸਕਦੇ ਹੋ। ਕੀ ਮੰਗਿਆ ਇਹਦਾ?
ਇਹਦਾ 9000 ਰੁਪਇਆ ਜੀ।
ਲੈ ਵੀ ਇਹਦਾ 9000 ਰੁਪਇਆ। ਜਿਹੜੇ ਉਹ ਬੈਠੀ ਹੈਗੀ?
ਉਹ ਬੱਕਰਾ ਜੀ।
ਅੱਛਾ, ਉਹ ਬੱਕਰਾ ਗਾ। ਇਹ ਕਿੰਨੇ ਮਹੀਨੇ ਦਾ ਹੋ ਗਿਆ?
ਇਹ ਵੀ ਬਸ ਇੰਨਾ ਕੀ ਹੈ, 4-5 ਮਹੀਨੇ ਦਾ ਜੀ।
ਇਹਦਾ ਕੀ ਮੰਗਿਆ?
ਇਹਦਾ 8000 ਰੁਪਇਆ ਮੰਗਦਾ ਜੀ।
ਲੈ ਵੀ ਇਹਦਾ 8000 ਰੁਪਇਆ ਬਈ। ਦੇਖ ਸਕਦੇ ਹੋ ਨਾ, ਬੱਚੇ ਬਈ ਸਾਰੇ ਚੰਗੇ ਨੇ। ਤੇ ਐਂ ਕੋ ਨੰਬਰ ਬੋਲ ਦੇ ਇੱਕ ਵਾਰੀ।
80541 ਜੀ, 21611 ਜੀ।
ਲੈ ਵੀ ਸੰਪਰਕ ਕਰ ਲਿਓ ਜੇ ਕਿਸੇ ਨੂੰ ਚਾਹੀਦੇ ਹੋਣਗੇ ਨਾ ਬਾਈ ਜੀ। ਲੈ ਵੀ ਆ ਮੁੰਡਾ ਆਏਗਾ ਇੱਕ, ਕਾਲਾ ਕਾਲਾ ਬੱਕਰਾ ਲੈ ਕੇ ਆਓ ਜੀ। ਖੀਰਾ ਬੱਕਰਾ ਬਈ, ਦੇਖ ਸਕਦੇ ਹੋਗੇ, ਬੱਚਾ ਹੈਗਾ। ਕਿੰਨੇ ਮਹੀਨੇ ਦਾ ਹੋ ਗਿਆ ਬਈ ਇਹ?
ਇਹ 8 ਕੁ ਮਹੀਨਿਆਂ ਦਾ ਜੀ।
8 ਮਹੀਨੇ ਦਾ ਹੋ ਗਿਆ।
ਹਾਂ, ਸ਼ਾਹ ਤੋਂ, ਸ਼ਾਹ ਤੋਂ।
ਠੀਕ ਹੈ। ਕਿੱਥੋਂ ਆਇਆ ਹੈ? ਸਾਜਲੀ ਤੋਂ।
ਹਾਂ,
ਲੈ ਵੀ ਸਾਜਲੀ 8 ਮਹੀਨੇ ਦਾ ਬੱਚਾ। ਕਿਹੜਾ ਤਾਂ ਬਾਈ? ਲੈ ਵੀ ਦੇਖ ਸਕਦੇ ਹੋ। ਕੀ ਮੰਗਿਆ ਬਈ ਇਹਦਾ?
10,000 ਮੰਗਿਆ ਜੀ।
ਲੈ ਵੀ 10,000 ਰੁਪਏ ਮੰਗਿਆ ਬਈ। ਦੇਖ ਸਕਦੇ ਹੋ ਬੱਚਾ ਸੋਹਣਾ ਗਾ, ਜੈਡ ਬਲੈਕ ਆ, ਲਾਲ ਅੱਖਾਂ ਦੇ ਵਿੱਚ ਆ ਬਈ। ਕੁਛ ਲੱਗਿਆ ਬਈ ਇਹਦੇ?
ਲੱਗਿਆ ਜੀ 8000 ਲੱਗਿਆ ਜੀ, 8000, 8000 ਜੀ।
ਲੱਗਿਆ ਨਹੀਂ? ਕਿੰਨਾ ਲੱਗ ਗਿਆ? 8 ਲੱਗ ਗਿਆ।
ਹਾਂ
ਠੀਕ ਆ। ਲੈ ਵੀ 1000 ਕੁ ਰੁਪਏ ਦੀ ਕੱਚ ਆ, ਵਿਕ ਜੂਗਾ।
ਹਾਂ ਜੀ,
ਲੈ ਵੀ ਬੱਚਾ ਸੋਹਣਾ ਗਾ ਬਈ, ਦੇਖ ਸਕਦੇ ਹੋ ਨਾ, ਨੱਕ ਨਕੌੜੇ ਤੋਂ ਵਧੀਆ ਹੈਗਾ। ਚੱਲ ਠੀਕ ਆ ਮਿੱਤਰ, ਧੰਨਵਾਦ ਬਾਈ।
ਠੀਕ ਹੈ ਜੀ।
ਨਾ ਇੱਕ ਆਹ ਬੱਚਾ ਖੜਿਆ, ਗੱਲਬਾਤ ਕਰ ਦਿਆਂਗੇ। ਬਾਈ ਕੀ ਹਾਲ ਨੇ ਜੀ? ਕਿੱਥੋਂ ਆਏ ਹੋ?
ਪਾਲਾ ਤੋਂ।
ਹਸਪਾਲਾਂ ਤੋਂ। ਕਿੰਨੇ ਮਹੀਨੇ ਦਾ ਬੱਚਾ ਹੋ ਗਿਆ ਇਹ?
ਅੱਛਾ, ਇੱਧਰ ਲੰਘਿਆ ਹੋਇਆ ਮਾਲਕ। ਲੈ ਵੀ ਬੱਚਾ ਦੇਖ ਸਕਦੇ ਹੋ ਬਾਈ, ਪੱਠ ਆ ਗਈ, ਪੱਠ ਆ ਨਾ, ਪੱਠ ਆ ਗਈ ਬਾਈ। ਲੈ ਮਿੱਤਰੋ ਆਇਓ ਅੱਗੇ ਚੱਲੀਏ ਬਾਈ। ਦੇਖ ਸਕਦੇ ਹੋ ਬਾਈ ਗੇੜਾ ਦਿੰਨੇ ਆਗੇ, ਬਹੁਤ ਕੁਛ ਆਇਆ ਹੋਇਆ ਬਾਈ। ਤੇ ਤੁਹਾਨੂੰ ਹੋਰ ਵੀ ਦਿਖਾਉਣੇ ਹੈਗਾ, ਦੋ ਬੱਚੇ ਖੜੇ ਨੇ। ਕੀ ਹਾਲ ਨੇ ਜੀ? ਕਿੱਥੋਂ ਆਏ ਹੋ? ਪੱਠਣਾ ਤੋਂ। ਕੀ ਨੇ ਦੋਨੇ?
ਬੱਕਰੇ ਨਹੀਂ,
ਬੱਕਰੇ ਨੇ। ਕਿੰਨੇ ਕਿੰਨੇ ਮਹੀਨੇ ਦੇ ਹੋ ਗਏ?
ਇਹ ਹੈਗਾ 3-3 ਮਹੀਨਿਆਂ ਦੇ।
ਲੈ ਵੀ 3-3 ਕੁ ਮਹੀਨੇ ਦੇ ਬੱਚੇ ਨੇ, ਦੇਖ ਸਕਦੇ ਹੋ। ਕੀ ਮੰਗੇ ਜੀ ਇਹਨਾਂ ਦਾ? ਹੈ 10,000 ਰੁਪਇਆ। ਕਰਿਓ ਮਾੜੇ ਭਰਾ ਨੂੰ। ਲੈ ਵੀ 10,000 ਰੁਪਇਆ ਮੰਗਿਆ ਇਹਨਾਂ ਦਾ। ਬੱਚੇ ਦੇਖ ਸਕਦੇ ਹੋ ਮਿੱਤਰੋ। ਲੈ ਠੀਕ ਹੈ ਜੀ, ਧੰਨਵਾਦ। ਲੈ ਵੀ ਆਜੋ ਅੱਗੇ ਚੱਲਦੇ ਹਾਂ। ਲੈ ਮਿੱਤਰੋ ਬਾਈ ਬੱਕਰੇ ਲੈ ਕੇ ਆਇਆਗਾ ਬੱਚੇ ਜੇ ਹਨਾ, ਗੱਲਬਾਤ ਕਰ ਦਿਆਂਗੇ।
ਹਾਂ, ਟੌਪ ਕੁਆਲਿਟੀ ਦੇ ਨੇ ਵੀਰੇ।
ਟੌਪ ਕੁਆਲਿਟੀ ਦੇ ਨੇ ਜੀ। ਕੀ ਆ ਬਾਈ ਇਹ ਬੱਕਰਾ ਨਾ, ਇਹ ਕਿੰਨੇ ਟਾਈਮ ਦਾ ਬਾਈ ਇਹ?
ਹਾਂ ਜੀ ਹਾਂ, ਬੱਕਰਾ ਹੈ। ਇਹ 6 ਮਹੀਨਿਆਂ ਦਾ।
6 ਮਹੀਨਿਆਂ ਦਾ। ਲੈ ਵੀ 6 ਮਹੀਨੇ ਦਾ ਬੱਚਾ ਹੀ ਆ ਹਜੇ, ਦੇਖ ਸਕਦੇ ਹੋ ਬਾਈ।
ਹਾਂ ਜੀ ਹਾਂ, ਆਹ ਦੇਖੋ ਜੀ।
ਕੰਨਾਂ ਦੀ ਕੁਆਲਿਟੀ ਚੈੱਕ ਕਰੋ, ਚਿੱਟੀਆਂ ਅੱਖਾਂ ਦੇ ਵਿੱਚ ਆ। ਕੀ ਮੰਗਿਆ ਬਈ ਇਹਦਾ?
ਇਹਦਾ ਵੀਰੇ 15,000 ਰੁਪਏ।
15,000 ਰੁਪਏ। ਅਗਲਾ ਖੋਲੀ ਬਾਈ। ਲੈ ਵੀ ਇੱਕ ਹੋਰ ਦਿਖਾ ਦਈਏ ਤੁਹਾਨੂੰ ਬੱਚਾ ਬਾਈ।
ਆਹ ਆ ਗਿਆ ਵੀਰੇ ਟੌਪ ਕਲਾਸ, ਇਹ ਵੀ 6 ਮਹੀਨੇ।
ਇਹ ਬਾਈ 6 ਮਹੀਨੇ ਦਾ, ਗੁਲਾਬੀ ਚਮੜੀ ਹੈਗੀ। ਲੈ ਵੀ ਗੁਲਾਬੀ ਚਮੜੀ ਹੈ ਮਿੱਤਰੋ, ਦੇਖ ਸਕਦੇ ਹੋ ਕਿ 6 ਮਹੀਨੇ ਦਾ ਇਹ ਆ।
ਹਾਂ ਵੀਰੇ, ਪਿਓ ਗੁਲਾਬੀ ਚ ਇਹਦਾ ਵੀ।
ਇਹਦੇ ਕਿੰਨੇ ਰੁਪਏ?
ਇਹਦਾ ਵੀਰੇ 17,000 ਰੁਪਏ।
ਇਹਦਾ 17,000 ਰੁਪਇਆ।
ਹਾਂ, ਇਹ ਫਿਰ ਵਧੀਆ ਥੋੜਾ ਜਿਹਾ ਕੁਆਲਿਟੀ ਚ,
ਇਹ ਕਿਵੇਂ ਵੱਧ ਗਿਆ ਰੇਟ ਬਾਈ? ਕੀ ਅੱਛਾ ਵਧੀਆ, ਬਾਈ ਕਹਿੰਦਾ ਵੀ ਇਹ ਵਧੀਆ ਥੋੜਾ ਜਿਹਾ। ਹੋਰ ਲਿਆ ਬਾਈ ਕੋ ਸ਼ੇਰਾ।
ਕੁਆਲਿਟੀ ਚ ਵਧੀਆ। ਹਾਂ ਜੀ, ਆਹ ਠੀਕ
ਲੈ ਵੀ ਸ਼ੇਰਾ ਬੱਕਰਾ ਦਿਖਾਉਣਾ ਤੁਹਾਨੂੰ। ਬੱਕਰਾ ਹੀ ਆ ਵੀ ਨਾ, ਇਹ ਖੱਸੀ ਆ ਇਹ।
ਆਹ ਦੇਖ ਜੀ ਸ਼ੇਰ। ਇਹ ਖੱਸੀ ਆ ਜੀ। ਹਾਂ, ਇਹਦਾ 15,000 ਰੁਪਏ ਜੀ।
ਇਹਦੇ ਕਿੰਨੇ ਰੁਪਏ ਮੰਗੇ ਨੇ? ਲੈ ਵੀ ਇਹ ਖੱਸੀ ਆ, ਇਹਦਾ 15,000 ਰੁਪਏ ਲਗਭਗ।
ਇਹ 6 ਮਹੀਨਿਆਂ ਦਾ ਜੀ ਸਾਰਾ।
ਇਹ ਵੀ 6 ਮਹੀਨੇ, ਲੈ ਵੀ 6-6 ਮਹੀਨੇ ਦੇ ਨੇ ਤੇ ਇਹਦਾ 15,000 ਰੁਪਏ ਮੰਗਿਆ ਬਾਈ ਹਨਾ। ਠੀਕ ਆ ਵੀਰੇ, ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ।
ਆ ਜੋ ਅੱਗੇ ਚੱਲਦੇ। ਲੈ ਵੀ ਮਿੱਤਰੋ ਮੇਜਰ ਬਾਈ ਦਾ ਬੱਚੇ ਲੈ ਕੇ ਆਏਗਾ, ਤੁਹਾਨੂੰ ਆਪਾਂ ਦਿਖਾਉਣੇ ਆਗੇ। ਪਹਿਲਾਂ ਤਾਂ ਬੱਕਰਾ ਦੇਖੋ ਮੇਜਰ ਬਾਈ ਦਾ। ਦੱਸ ਮੇਜਰ ਬਾਈ ਇਹਦੇ ਬਾਰੇ।
ਬਾਈ ਚਾਰ ਦੰਦ ਆ।
ਚਾਰ ਦੰਦ ਆ ਜੇ?
ਹਾਂ ਬਾਈ।
ਲੈ ਵੀ ਚਾਰ ਦੰਦ ਆ ਬਾਈ ਹਜੇ, ਤੇ ਨਿਗਾਹ ਮਾਰ। ਹਾਂਜੀ ਚਾਰ ਦੰਦ ਆ ਵੀਰੇ। ਹਾਈਟ ਕਿੰਨੀ ਹੋਊ ਮੇਜਰ?
ਬਾਈ ਹਾਈਟ ਵੀਰੇ ਇਹਦੀ 44 ਆ।
44 ਇੰਚ। ਇਹ ਵੀ 44 ਇੰਚ ਹਾਈਟ ਆ ਬੱਕਰਾ, ਫੀਤੇ ਵਾਲੀ 44 ਇੰਚ ਆ ਬਾਈ, ਦੇਖ ਸਕਦੇ ਹੋ।
ਹਾਂ ਬਾਈ, ਫੀਤੇ ਵਾਲੀ ਆ ਬਾਈ, ਫੱਟੀ ਵਾਲੀ ਜਿਹੜੀ ਆਪਾਂ ਕਹਿੰਦੇ ਆ।
ਜੈਡ ਬਲੈਕ ਆ ਬੱਕਰਾ ਤੇ ਮੋਟੀ ਹੱਡੀ ਦਾ ਬਾਈ।
ਜੈ।
ਕਿੰਨੇ ਦਾ ਵੇਚਣਾ ਬਈ ਮੇਜਰ ਇਹ?
ਬਾਈ ਇਹ ਵੇਚਣਾ ਨਹੀਂ ਹੈਗਾ, ਇਹ ਬੱਚਿਆਂ ਵਾਸਤੇ ਆ,
ਹਾਂ ਅੱਛਾ, ਬਰੀਡਰ ਰੱਖਿਆ ਹੋਇਆ।
ਬਰੀਡਰ ਰੱਖਿਆ ਹੋਇਆ।
ਠੀਕ ਹੈ ਜੀ।
ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਤਰਸੇਮ, ਹੁਣ ਤੈਨੂੰ ਪਤਾ ਵੀਰੇ ਬਰੀਡ ਦੀ ਉਹ ਕੀਮਤ ਰਹਿ ਗਈ।
ਸਹੀ ਗੱਲ,
ਮੈਂ ਹਰ ਇੱਕ ਮੇਰੇ ਭੈਣ ਭਾਈ ਨੂੰ ਕਹਿਣਾ ਹੁੰਦਾ ਵੀ ਬਸ ਬਰੀਡ ਰੱਖੋ, ਵਧੀਆ ਬਰੀਡ ਤੇ ਕੰਮ ਕਰੋ।
ਸਹੀ ਗੱਲ ਆ। ਲੈ ਵੀ ਮਿੱਤਰੋ ਦੇਖ ਸਕਦੇ ਹੋ ਕਿ 44 ਇੰਚ ਹਾਈਟ ਆ।
ਤੇ
ਇੱਧਰ ਗੇੜਾ ਦਾ ਵੀ ਮਾੜਾ ਜਿਹਾ ਨੂੰ ਤੋੜ ਕੇ ਦਿਖਾਈ। ਲੈ ਵੀ ਤੋੜ ਕੇ ਦਿਖਾ ਦਈਏ ਬੱਚੇ ਨੂੰ।
44 ਇੰਚ ਆ ਜੀ।
44 ਇੰਚ ਆ, ਸਹੀ ਗੱਲ ਆ ਬਈ।
ਹਟੋ ਭਾਈ,
ਲੈ ਵੀ ਚੱਲ ਬੱਚੇ ਦਿਖਾ ਮੇਜਰ।
ਲਓ ਜੀ ਵੀਰੇ,
ਇਹ ਕੀ ਆ ਬਈ, ਬੱਕਰਾ ਕਿ ਪੱਠਾ ਇਹ?
ਬੱਕਰਾ ਬਾਈ ਬੱਕਰਾ।
ਲੈ ਵੀ ਕਾਹ ਆ ਗਿਆ ਬੱਕਰਾ। ਕਿੰਨੇ ਮਹੀਨੇ ਦਾ ਹੋ ਗਿਆ ਬਈ ਇਹ?
ਇਹ ਵੀ ਵੀਰੇ ਦੇਖੋ ਜੀ ਖੀਰਾ ਬਾਈ।
ਖੀਰਾ ਹੀ ਆ ਬਈ ਇਹ, ਖੀਰਾ ਬਈ। ਦੇਖ ਸਕਦੇ ਹੋ ਹੋਊਗਾ 7-8 ਮਹੀਨੇ ਦਾ ਇਹ,
ਹਾਂ ਬਾਈ ਤਕਰੀਬਨ ਹੈਗਾ ਜੀ ਇਹ 7.5 8 ਮਹੀਨਿਆਂ ਦੇ ਕਰੀਬ ਹੈਗਾ।
7.5-8 ਮਹੀਨੇ ਦਾ ਬਈ, ਹਨਾ।
ਹਾਂ ਦੇਖੋ
ਸਹੀ ਗੱਲ ਆ ਬਈ, ਬੱਚਾ ਚੰਗਾ ਬਈ, ਚਿੱਟੀਆਂ ਅੱਖਾਂ ਦੇ ਵਿੱਚ ਆ ਬਈ। ਬਾਕੀ ਬਈ ਤੁਸੀਂ ਦੇਖ ਸਕਦੇ ਹੋਗੇ ਨਾ, ਪੂੰਛ ਮਾਪਾਂ ਚੈੱਕ ਕਰ ਲਓ ਮਿੱਤਰੋ ਤੇ ਕੰਨ ਦੇਖ ਲਓ ਬਈ।
ਬਾਕੀ ਐਂ ਬਾਈ ਟੈਸਟੀਕਲਾਂ ਤੋਂ ਹੀ ਉਹ ਹੁੰਦਾ, ਟੈਸਟੀਕਲ ਦੇਖ ਸਕਦੇ ਆ ਦੋ ਐਨ ਗੋਲੀਆਂ।
ਟੈਸਟਿਕ, ਹਾਂ ਟੈਸਟੀਕਲ, ਸਹੀ ਗੱਲ ਆ ਜੀ। ਚੱਲ ਬਈ ਹੋਰ ਫੜ ਲਾ ਮਿੱਤਰ। ਲੈ ਵੀ ਕਾਹ ਆ ਗਿਆ। ਇਹ ਕੀ ਆ ਬਈ?
ਇਹ ਪੱਠਾ ਵੀਰੇ।
ਇਹ ਪੱਠਾ ਬਈ।
ਹਾਂ
ਲੈ ਵੀ ਇਹ ਪੱਠ ਆ ਗਈ ਪੱਕੀ ਲੋਹੀ ਜੀ, ਤੇ ਕੰਨ ਕੁੰਨ ਚੈੱਕ ਕਰ ਸਕਦੇ ਹੋ ਬਈ, ਖੀਰੀ ਹੈਗੀ।
ਪੱਕੀ ਲੋਹੀ ਵੀਰੇ। ਇਹ ਵੀ ਵੀਰੇ ਖੀਰੀ ਆ ਹਜੇ, ਬਿੱਲ ਵੀ ਨਹੀਂ ਪਾਈ ਹਜੇ।
ਸਹੀ ਗੱਲ ਆ ਬਈ।
ਹੈਂ
ਇਹਦਾ ਰੇਟ ਕੀ ਆ ਮੇਜਰ?
ਇਹ ਵੀਰੇ ਜੇ ਕੋਈ ਇਕੱਠੀਆਂ ਪੱਠਾਂ ਲਊਗਾ ਫਿਰ 15-15 ਹਜ਼ਾਰ ਦੇ ਹਿਸਾਬ ਤੇ ਆਪਾਂ ਦੇ ਦਾਂਗੇ ਬਾਈ।
ਅੱਛਾ, ਇਹ ਵੀ ਇਕੱਠੀਆਂ ਪੱਠਾਂ ਜਿਹੜਾ ਲਊ ਮੇਰਾ ਵੀਰ 15-15 ਹਜ਼ਾਰ ਤੇ ਦੇ ਦਾਂਗੇ ਬਾਈ ਕਹਿੰਦਾ।
ਹਾਂ ਆ ਬੱਚਾ ਦੇਖੋ ਵੀਰੇ।
ਇਹ ਬੱਕਰਾ ਆ ਗਿਆ ਬਾਈ।
ਹਾਂ ਬਾਈ,
ਲੈ ਵੀ ਜੈਡ ਬਲੈਕ ਬੱਚਾ ਜਮਾਂ, ਕੁਆਲਿਟੀ ਚੈੱਕ ਕਰੋ ਬਾਈ, ਚੰਗਾ ਬੱਕਰਾ ਵੀ, ਚਿੱਟੀਆਂ ਅੱਖਾਂ ਦੇ ਵਿੱਚ ਆ। ਨਿਗਾਹ ਮਾਰ ਲਓ ਬਈ, ਸ਼ਾਈਨਿੰਗ ਬਹੁਤ ਆ ਬੱਚੇ ਦੇ ਵਿੱਚ ਨਾ ਮੇਜਰ।
ਹਾਂਜੀ ਹਾਂਜੀ ਵੀਰੇ,
ਸਹੀ ਗੱਲ ਆ ਬਈ, ਕੰਨ ਕੁੰਨ ਤੁਸੀਂ ਦੇਖ ਸਕਦੇ ਹੋ ਬਾਈ। ਲੈ ਵੀ ਮਿੱਤਰੋ, ਓਏ ਓਏ ਆ ਜਾਓ ਬਈ।
ਉਧਰੋਂ ਕੱਢ ਦੇ ਬੇਅੰਤ।
ਸ਼ੇਰੀ ਪੱਠਾ ਕਿ ਬੱਕਰਾ ਇਹ?
ਹਾਂਜੀ ਪੱਠਾ ਜੀ ਵੀਰੇ, ਪੱਠ।
ਪੱਠ। ਲੈ ਵੀ ਸ਼ੇਰੀ ਪੱਠ ਆ ਗਈ।
ਹਾਂ ਵੀਰੇ ਲਓ ਜੀ,
ਲੈ ਵੀ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ।
ਲਓ ਜੀ, ਇਹ ਵੀ ਬਾਈ ਖੀਰੀ ਆ ਜੀ।
ਲੈ ਵੀ ਇਹ ਵੀ ਖੀਰੀ ਆ ਬਈ, ਸਹੀ ਗੱਲ ਆ ਜੀ। ਇਹ ਵੀ ਮਿੱਤਰੋ ਖੀਰੀ ਆ ਗਈ।
ਆ ਲਓ ਜੀ।
ਲੈ ਵੀ ਇੱਕ ਆ ਗਈ ਪੱਠਾ ਹੈ, ਇਹ ਵੀ ਪੱਠਾ ਬਾਈ, ਵੀ ਦੇਖ ਸਕਦੇ ਹੋ, ਇਹ ਵੀ ਖੀਰੀ ਆ ਜੀ।
ਹਾਂਜੀ ਇਹ ਵੀ ਖੀਰੀ ਆ ਜੀ ਵੀਰੇ।
ਸਹੀ ਗੱਲ ਆ ਬਈ।
ਤੇ ਲਓ ਜੀ,
ਲੈ ਵੀ ਨਿਗਾਹ ਮਾਰ ਲਓ ਸਾਰਿਆਂ ਦੇ ਉੱਤੇ। ਇਹ ਵੀ ਦੇਖ ਸਕਦੇ ਹੋ ਬਈ, ਨੱਕ ਨਕੋੜ ਦੀ ਵਧੀਆ ਹੈਗੀ, ਖੀਰੀ ਪਾਠਾ, ਚਿੱਟੀਆਂ ਅੱਖਾਂ ਦੇ ਵਿੱਚ ਆ ਬਈ ਨਾ, ਦੇਖ ਸਕਦੇ ਹੋ।
ਇਹ ਵੀ ਖੀਰੀ ਆ ਵੀਰੇ।
ਤੇ ਬਾਕੀ ਬਈ ਕੀ ਰਹਿ ਗਿਆ ਬਈ ਹੁਣ?
ਇੱਕ ਆਹ ਪੱਠ ਰਹੇਗੀ ਵੀਰੇ ਛੋਟੀ।
ਲੈ ਵੀ ਪੱਠ ਦਿਖਾ ਦੇ ਇੱਕ ਛੋਟੀ ਜੀ। ਤੇ ਬਾਕੀ ਬਈ ਨੰਬਰ ਦਿੰਨੇ ਆ ਮੇਜਰ ਬਾਈ ਦਾ, ਜੇ ਕਿਸੇ ਵੀ ਮੇਰੇ ਵੀਰ ਨੂੰ ਕੁਝ ਵੀ ਚਾਹੀਦਾ ਹੋਊਗਾ ਤਾਂ ਸੰਪਰਕ ਕਰ ਲਓ। ਮੇਜਰ ਬਾਈ ਕਹਿੰਦਾ ਵੀ ਜਿਹੜਾ ਮੇਰਾ ਵੀਰ ਇਕੱਠੇ ਲਊਗਾ ਉਹਨੂੰ 15-15 ਹਜ਼ਾਰ ਰੁਪਏ ਦੇ ਬੱਚੇ ਲੱਗ ਜਾਣਗੇ।
ਹੁਣ ਹੋਰ ਆ ਤਰਸੇਮ, ਕਾਰਨ ਕੀ ਹੁੰਦਾ ਵੀਰੇ, ਹੁਣ ਜਿਵੇਂ ਬੰਦਾ ਇੱਕ ਪੱਠ ਲੈਂਦਾ ਬਾਈ, ਉਹਦਾ ਹਿਸਾਬ ਕਿਤਾਬ ਤਾਂ ਅਲੱਗ ਹੀ ਰਹਿੰਦਾ, ਤੁਹਾਨੂੰ ਪਤਾ ਹੀ ਆ ਜੀ।
ਹਾਂਜੀ। ਹਾਂ ਸਹੀ ਗੱਲ ਆ।
ਹੁਣ ਮੇਰੀ ਗੱਲ ਸੁਣੋ ਜੀ, ਇਹਨਾਂ ਦੇ ਵਿੱਚੋਂ ਸਾਂਟ ਕੇ ਕੋਈ ਬੰਦਾ ਪੱਠ ਫੜਦਾ, ਫਿਰ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਉਹਦੇ ਵਿੱਚ ਆਪਣਾ ਵੀ ਉਹ ਹੁੰਦਾ, ਟੰਡੀ ਸਾਰੀ ਉਹ ਹੋ ਜਾਂਦੀ ਆ।
ਸਹੀ ਗੱਲ ਆ, ਸਹੀ ਗੱਲ ਆ। ਲੈ ਵੀ ਮਿੱਤਰੋ ਦੇਖ ਸਕਦੇ ਹੋ, ਆ ਵੀ ਪੱਠ ਆ ਗਈ, ਚੰਗੀ ਆ ਨਾ, ਬਰੀਕ ਜੀ ਹੈਗੀ।
ਠੀਕ ਆ। ਹਾਂ
ਕਿ ਇਹ ਕਿੰਨੇ ਮਹੀਨੇ ਦੀ ਉਮਰ ਇੱਧਰ?
ਇਹ ਹੈਗੀ ਆ ਵੀਰੇ 4 ਕੁ ਮਹੀਨਿਆਂ ਦੀ।
ਲੈ ਵੀ 4 ਕੁ ਮਹੀਨੇ, ਬਸ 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 ਬਸ, ਫਿਰਨ ਦੇ ਫਿਰਨ ਦੇ ਫਿਰਨ ਦੇ।
ਆ ਲਓ ਜੀ, ਲਓ ਜੀ,
ਲੈ ਵੀ 4 ਕੁ ਮਹੀਨੇ ਦੀ ਪੱਠ ਹੈਗੀ, ਇਹ ਦੇਖ ਸਕਦੇ ਹੋਗੇ। ਇਹ ਲਾਲ ਜਿਹਾ ਰੰਗ ਆ ਗਿਆ ਬਈ।
ਦੇਖੋ
ਸਹੀ ਗੱਲ ਆ ਵੀ, ਦੇ ਲੋਹਾ ਹੀ ਬਣ ਜਾਣਾ।
ਇਹਨੇ ਲੋਹਾ ਹੀ ਬਣ ਜਾਣਾ ਜੀ, ਇਹਨੇ ਪੱਕਾ ਲੋਹਾ ਹੀ ਬਣ ਜਾਣਾ।
ਲੈ ਵੀ ਪੱਕਾ ਲੋਹਾ ਹੀ ਬਣ ਜਾਣਾ। ਬਾਕੀ ਬਈ ਚੰਗਾ ਬਈ, ਦੇਖ ਸਕਦੇ ਹੋ, ਸਾਰੇ ਬੱਚੇ ਬਈ ਚੰਗੇ ਨੇ ਜਿੰਨੇ ਵੀ ਤੁਹਾਨੂੰ ਦਿਖਾਏ ਨੇ।
ਤੇ ਇਹ ਆ ਵੀ ਆਹ ਦੇਖੋ ਜੀ, ਇਹਦੇ ਜਿਹੜਾ ਹੁਣ ਇਹ ਚਾਰ ਦੰਦ ਤੇ ਆ ਜੀ।
ਲੈ ਵੀ ਹਾਂਜੀ।
ਜਦੋਂ ਨੂੰ ਇਹਨੇ ਛੇ ਦੰਦ ਤੇ ਆਉਣਾ ਜੀ, 48 49 ਇੰਚ ਦੀ ਹਾਈਟ ਤੇ ਇਹਨੇ 8 ਦੰਦ ਤੇ ਇਹਨੇ ਵਗ ਜਾਣਾ।
ਸਹੀ ਗੱਲ ਹੈ ਜੀ।
ਵੀਰ ਬਣ ਕੇ ਮੈਂ ਸਾਰੇ ਕਪਾਲੀਆਂ ਨੂੰ ਤੇ ਜਿਹੜੇ ਨਵੇਂ ਵੀ ਵੀਰ ਜੁੜ ਰਹੇ ਨੇ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਮੈਂ ਵੀ ਚਾਹੇ 10-20 ਕਿਲੋਮੀਟਰ ਵੀਰ ਬਣ ਕੇ ਬੱਕਰੀ ਨੂੰ ਲੈ ਕੇ ਇੱਧਰ ਉੱਧਰ ਵਗ ਜਿਆ ਕਰੋ, ਵੀ ਚੰਗੇ ਬਰੀਡਰ ਤੋਂ ਕ੍ਰਾਸ ਕਰਾਇਆ ਕਰੋ।
ਸਹੀ ਗੱਲ ਹੈ ਜੀ।
ਚਾਹੇ ਵੀ ਉਹਨੂੰ ਪੈਸੇ ਦੇ ਦਿਆ ਕਰੋ ਜਿਹਦੇ ਕੋਲੇ ਚੰਗਾ ਮਾਲੀ ਆ। ਹੁਣ ਤਾਂ ਵੀਰੇ ਤਕਰੀਬਨ ਤਰਸੇਮ ਸਾਰੇ ਏਰੀਏ ਦੇ ਵਿੱਚ ਹੀ ਬਹੁਤ ਚੰਗੇ ਚੰਗੇ ਬਰੀਡਰ ਨੇ, ਹਰੇਕ ਕੋਲੇ।
ਹਰੇਕ ਕੋਲੇ ਹੈਗਾ ਹੁਣ ਤਾਂ।
ਅੱਗੇ ਬਾਈ 10 ਪਿੰਡਾਂ ਦੇ ਵਿੱਚ ਇੱਕ ਬਰੀਡਰ ਹੁੰਦਾ ਸੀ, ਹੁਣ ਤਾਂ ਸਾਰੇ ਬਰੀਡਰ ਨੇ ਸਾਰੇ ਭਾਈਆਂ ਕੋਲੇ।
ਸਹੀ ਗੱਲ ਹੈ।
ਮੈਂ ਵੀਰ ਬਣ ਕੇ ਇੱਕ ਗੱਲ ਕਹਿਣਾ ਵੀ ਤੁਹਾਨੂੰ ਰਿਜ਼ਲਟ ਵਧੀਆ ਮਿਲ ਜੂਗਾ।
ਸਹੀ ਗੱਲ ਹੈ ਜੀ।
ਕਿਉਂ ਰਿਜ਼ਲਟ ਤੇ ਹੀ ਡਿਪੈਂਡ ਕਰਦਾ ਸਾਰਾ ਕੁਝ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹਦੇ ਕਰਕੇ ਕੋਈ ਵੀ ਮੇਰਾ ਵੀਰ ਆਉਂਦਾ ਤੇ ਵਧੀਆ ਰਿਜ਼ਲਟ ਤੇ ਕੰਮ ਕਰੋ ਜੇ ਕਰਨਾ, ਆਉਣ ਵਾਲਾ ਸਮਾਂ ਕੁਆਲਿਟੀ ਦਾ ਹੀ ਆ।
ਸਹੀ ਗੱਲ, ਸਹੀ ਗੱਲ ਹੈ। ਲਓ ਜੀ ਬਾਈ ਜੀ, ਕਰ ਲਿਓ ਸੰਪਰਕ ਮੇਜਰ ਬਾਈ ਦੇ ਨਾਲ।
ਹਾਂ,
ਨੰਬਰ ਬੋਲ ਦੇ ਮੇਜਰ ਇੱਕ ਵਾਰ।
98768 ਬਾਈ 65340, 98768 ਬਾਈ 65340।
ਲੈ
ਆਪਣੇ ਕੋਲੇ ਹੋਰ ਵੀ ਬਾਈ ਖੜੀਆਂ ਨੇ ਪੱਠਾਂ, ਘੱਟੋ ਘੱਟ ਆਪਣੇ ਕੋਲੇ 20 ਤੋਂ ਲੈ ਕੇ 25 ਪੱਠਾਂ ਖੜੀਆਂ ਨੇ ਬਾਈ, ਤੇ ਬੱਕਰੀਆਂ ਵੀ ਨੇ ਸੂਈਆਂ ਹੋਈਆਂ ਤੇ ਸੂਣ ਵਾਲੀਆਂ ਵੀ ਨੇ, ਤੇ ਬਰੀਡਰ ਵੀ ਨੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕਿਸੇ ਵੀਰ ਨੂੰ ਚਾਹੀਦੇ ਹੋਏ ਜਦੋਂ ਮਰਜ਼ੀ ਆ ਕੇ ਆਪਣੇ ਨਾਲ ਸੰਪਰਕ ਕਰ ਲੈ।
ਠੀਕ ਹੈ। ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਕੁਝ ਵੀ ਚਾਹੀਦਾ ਹੋਊਗਾ। Longowal Bakra Mandi 'ਚ ਖੜੇ ਤੇ 3 13 26 ਤਰੀਕ ਦੀ ਹੁੰਦੀ ਹੈ। ਧੰਨਵਾਦ ਜੀ।